ਜੀ ਬਹੁਤ ਸੋਹਣਾ ਡਿਜ਼ਾਈਨ ਆਇਆ ਜੀ ਪਸ਼ਮੀਨੇ ਦੇ ਵਿੱਚ। ਕਾਫੀ ਕਲਰ ਦਾ ਸੂਟ ਓਪਨ ਕੀਤਾ ਹੈ। ਪਸ਼ਮੀਨੇ ਦੀ ਸਲਵਾਰ, ਪਸ਼ਮੀਨੇ ਦਾ ਸ਼ਾਲ ਤੇ ਪਸ਼ਮੀਨੇ ਦੀ ਸ਼ਰਟ, ਪੰਜ ਰੰਗ ਨੇ, ਫਰੰਟ ਬੈਕ ਪ੍ਰਿੰਟ ਹੈ। 850 ਰੁਪਏ ਪ੍ਰਾਈਸ ਹੈ। ਨੇਵੀ ਕਲਰ ਆ ਗਿਆ ਇਹਦੇ ਵਿੱਚ, ਪੰਜ ਰੰਗ ਆਏ ਨੇ, ਪੰਜੇ ਰੰਗ ਬਹੁਤ ਸੋਹਣੇ ਨੇ। ਜਿਹੜਾ ਵੀ ਆਰਡਰ ਬੁੱਕ ਕਰਾਉਣਾ, ਜਲਦੀ ਜਲਦੀ ਬੁੱਕ ਕਰਾ ਲਓ ਜੀ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ ਦੇ ਵਿੱਚ 50 ਰੁਪਏ। ਨਾਲ ਸ਼ਾਲ ਆ ਦੇਖੋ ਜੀ, ਡਿਜ਼ਾਈਨਰ ਸੂਟ ਹੈ ਸਾਰਾ ਇਹ, ਬਹੁਤ ਸ਼ਾਨਦਾਰ ਹੈ, ਪਿਓਰ ਪਸ਼ਮੀਨਾ। ਵਾਈਨ ਕਲਰ ਆ ਗਿਆ ਇਹਦੇ ਵਿੱਚ ਦੇਖੋ ਜੀ, ਕਲਰ 5, 850 ਰੁਪਏ ਪ੍ਰਾਈਸ ਦੇ ਵਿੱਚ ਹੈ ਜੀ। ਬਹੁਤ ਵਧੀਆ ਆਫਰ ਦੇ ਵਿੱਚ ਲੈ ਕੇ ਆਇਆ। 1250 ਰੁਪਏ ਦਾ ਸੂਟ ਸੀਗਾ ਇਹ, 850 ਦਾ ਲਾਇਆ ਹੁਣ। ਆਫਰ ਸਟਾਰਟ ਹੋ ਗਈ ਜੀ ਸਰਦੀ ਦੇ ਸੂਟਾਂ ਦੇ ਸਾਰਿਆਂ ਦੇ ਹੁਣ। ਮਤਲਬ ਕਿ ਜਿੱਥੋਂ ਵੀ ਬਾਜ਼ਾਰਾਂ ਚੋਂ ਲੈਣੇ ਹੋ, ਜ਼ਿਆਦਾ ਟਰਾਈ ਕਰ ਲਿਆ ਕਰੋ ਪਹਿਲਾਂ ਵੀ ਕੀ ਰੇਟ ਦੇ ਕੱਪੜੇ ਨੇ, ਕੀ ਨਹੀਂ। ਤਾਂ ਮੈਂ ਤੁਹਾਨੂੰ ਤਾਂ ਹੀ ਇੱਕ ਵਾਰ ਚਾਨਣਾ ਪਾ ਰਿਹਾ ਵੀ ਆਫਰਾਂ ਸ਼ੁਰੂ ਹੋ ਗਈਆਂ ਸਰਦੀ ਵਾਲੇ ਸੂਟਾਂ ਦੇ ਉੱਪਰ, ਸਾਰਿਆਂ ਦੇ ਉੱਪਰ ਡਿਸਕਾਊਂਟ ਸ਼ੁਰੂ ਹੋ ਗਏ। ਇਹ 850 ਰੁਪਏ ਸੂਟ ਹੈ ਜੀ ਹੁਣ, ਪਿਓਰ ਪਸ਼ਮੀਨੇ ਦਾ, ਮੂੰਗੀਆ ਰੰਗ ਆ ਗਿਆ ਇਹਦੇ ਵਿੱਚ ਇਹ। ਨੈਕਸਟ ਆ ਗਿਆ ਇਹਦੇ ਵਿੱਚ ਬਲੈਕ ਰੰਗ। ਪੰਜ ਰੰਗ ਨੇ ਜੀ, ਪੰਜੇ ਰੰਗ ਸੋਹਣੇ ਨੇ। ਮਤਲਬ ਡਿਜ਼ਾਈਨ 850 ਰੁਪਏ ਵਿੱਚ ਕਰਤਾ ਜੀ, ਜਿਹੜਾ ਪਹਿਲਾਂ 1250 ਰੁਪਏ ਦਾ ਸੂਟ ਵਿਕ ਰਿਹਾ ਸੀ, ਹੁਣ ਇਹ 1250 ਵਾਲਾ 850 ਦਾ। ਸਲਵਾਰ ਵੀ ਸਾਡੇ ਪਸ਼ਮੀਨੇ ਸਲਵਾਰ ਹੈ। 850 ਰੁਪਏ ਵਿੱਚ ਫਰੰਟ ਬੈਕ ਸਲਵਾਰ ਪ੍ਰਿੰਟ ਸਾਰਾ ਕੁਝ ਬਹੁਤ ਸੋਹਣਾ ਹੈ। ਸਲਵਾਰ ਪਲੇਨ, ਸੌਰੀ, ਸ਼ਾਲ ਪ੍ਰਿੰਟ ਹੈ ਤੇ ਪ੍ਰਿੰਟ ਕਮੀਜ਼ ਹੈ, ਪ੍ਰਿੰਟ ਕਮੀਜ਼ ਹੈ। ਬਹੁਤ ਸੋਹਣਾ ਡਿਜ਼ਾਈਨ ਹੈ। ਰੰਗ ਚੈੱਕ ਕਰ ਲਓ, ਮੂੰਗੀਆ ਰੰਗ ਹੈ ਇਹ, ਬਹੁਤ ਸੋਹਣੇ ਸੋਹਣੇ ਰੰਗ ਨੇ। ਆਪਣਾ ਰੰਗ ਦੇਖ ਲਓ ਕਿਹੜਾ ਲੈਣਾ ਸੀ, ਸਾਨੂੰ ਦੱਸ ਦਿਓ ਨਾਲ ਵੀ ਆਹ ਰੰਗ ਲੈਣਾ ਹੈਗਾ, ਕਿਉਂਕਿ ਇਹਦੇ ਵਿੱਚ ਆ ਵਾਈਨ ਕਲਰ ਆ ਗਿਆ ਦੇਖੋ ਜੀ, ਉਹਨਾਂ ਪੰਜ ਰੰਗ ਨੇ। 850 ਰੁਪਏ ਸੂਟ ਮਿਲੂਗਾ ਜੀ, 850। ਨੇਵੀ ਕਲਰ ਹੈ ਜੀ, ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ 'ਚ 50 ਰੁਪਏ, ਕੈਸ਼ ਔਨ ਡਿਲੀਵਰੀ ਦੇ ਵਿੱਚ 100 ਰੁਪਏ ਜੀ। ਸੂਟ ਇਹ ਮੇਰੇ ਕੋਲ ਥੋੜ੍ਹੇ ਹੀ ਨੇਗੇ, ਸਟਾਕ ਨਾਲ ਦੀਆਂ ਕਲੀਅਰ ਹੋ ਜਾਊਗਾ। ਕਾਫੀ ਰੰਗ ਹੈ ਇਹ।